ਦੇਸ਼ ਨੂੰ ਆਜ਼ਾਦ ਹੋਇਆ ਅਜੇ 77 ਸਾਲ ਹੋ ਗਏ ਐਡੇ ਲੰਬੇ ਸਮੇਂ ਤੋਂ ਬਾਅਦ ਵੀ ਅਗਰ ਕੇਂਦਰ ਦੇ ਵਿੱਚ ਰਾਜ ਕਰਨ ਵਾਲੀਆਂ ਸਰਕਾਰਾਂ ਘੱਟ ਗਿਣਤੀਆਂ ਦੇ ਵਿੱਚ ਵਿਸ਼ਵਾਸ ਨਹੀਂ ਜਗਾ ਪਾਰੀਆਂ ਤਾਂ ਸਾਰਿਆਂ ਦੀ ਗਲਤੀ ਹੈ ਉਹਦੇ ਚ ਕਾਂਗਰਸ ਵੀ ਜ਼ਿੰਮੇਵਾਰ ਹੈ ਭਾਜਪਾ ਵੀ ਜ਼ਿੰਮੇਵਾਰ ਹੈ ਕਿਉਂਕਿ ਦੋਨੋਂ ਧਿਰਾਂ ਨੇ ਬਹੁਤ ਲੰਮਾ ਸਮਾਂ ਇਸ ਦੇਸ਼ ਦੇ ਉੱਤੇ ਰਾਜ ਕੀਤਾ ਔਰ ਇਹ ਸਾਡੇ ਸੰਵਿਧਾਨ ਦੀ ਭਾਵਨਾ ਦੇ ਵੀ ਵਿਰੁੱਧ ਹੈ ਕਿਉਂਕਿ ਬਾਬਾ ਸਾਹਿਬ ਅੰਬੇਦਕਰ ਨੇ ਜਦੋਂ ਸੰਵਿਧਾਨ ਸਿਰਜਿਆ ਸੀ ਉਹਦੇ ਚ ਕਿਹਾ ਗਿਆ ਸੀ ਕਿ ਭਾਰਤ ਗੁਲਦਸਤਾ ਹੈ ਇਹ ਘੱਟ ਗਿਣਤੀਆਂ ਦਾ ਮਨੋਰਟੀਜ਼ ਦਾ ਗੁਲਦਸਤਾ ਤੇ ਅੱਜ ਜਿਹੜੀਆਂ ਕੇਂਦਰ ਚ ਰਾਜ ਕਰਦੀਆਂ ਤਰ੍ਹਾਂ ਨੇ ਉਹ ਮਨੋਰਟੀਜ਼ ਦੀ ਧਾਰਮਿਕ ਆਜ਼ਾਦੀ ਦੇ ਵਿੱਚ ਵੀ ਦਖਲਅੰਦਾਜ਼ੀ ਕਰ ਰਹੀਆਂ ਨੇ ਅਗਰ ਮੈਂ ਸਿੱਖਾਂ ਦੀ ਗੱਲ ਕਰਾਂ ਤਾਂ ਭਾਰਤ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਡਾ ਯੋਗਦਾਨ ਜੇ ਕਿਸੇ ਕੌਮ ਦਾ ਤਾਂ ਸਿੱਖਾਂ ਦਾ ਕਾਲੇ ਪਾਣੀ ਦੀ ਜਿੱਲ੍ਹਾ ਸਭ ਤੋਂ ਵੱਧ ਕਿਹਨੇ ਕਟੀਆਂ ਸਿੱਖਾਂ ਨੇ ਕਟੀਆਂ ਅੱਜ ਰਾਹੁਲ ਗਾਂਧੀ ਸਾਹਿਬ ਨੇ ਜਿਹੜੇ ਸਵਾਲ ਖੜੇ ਕੀਤੇ ਨੇ ਉਹ ਸਵਾਲਾਂ ਦੇ ਜਵਾਬ ਇਹ ਦੋਨਾਂ ਨੂੰ ਹੀ ਦੇਣੇ ਪੈਣਗੇ ਕਾਂਗਰਸ ਨੂੰ ਵੀ ਬੀਜੇਪੀ ਨੂੰ ਵੀ ਠੀਕ ਹੈ ਬੀਜੇਪੀ ਅੱਜ ਹਕਮਰਾਨ ਤੇ ਰਹਿ ਪਹਿਲਾ ਸਵਾਲ ਬੀਜੇਪੀ ਨੂੰ ਕਰਦੇ ਕਿਉਂ ਬਾਰ-ਬਾਰ ਸਿੱਖਾਂ ਦੀ ਧਾਰਮਿਕ ਆਜ਼ਾਦੀ ਤੇ ਸਿੱਖਾਂ ਦੀਆਂ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਉਹਨਾਂ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਸ਼ਰੋਗਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਤੋੜਨ ਦੀ ਕੋਸ਼ਿਸ਼ ਵੱਖਰੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਬਣਾਈ ਪਰ ਜੇ ਅੱਜ ਕੇਂਦਰ ਦੇ ਵਿੱਚ ਬੈਠੀ ਬੀਜੇਪੀ ਜ਼ਿੰਮੇਵਾਰ ਹੈ ਤਾਂ ਕਾਂਗਰਸ ਵੀ ਓਡੀ ਵੱਡੀ ਜ਼ਿੰਮੇਵਾਰ ਹੈ ਕਿਉਂਕਿ ਇਹ ਬੀਜ ਬੋਇਆ ਸੀ ਹਰਿਆਣਾ ਚ ਭਪਿੰਦਰ ਸਿੰਘ ਗੁੱ ਤਾ ਉਦੋਂ ਰਾਹੁਲ ਗਾਂਧੀ ਸਾਹਿਬ ਇਹਦੇ ਬਾਰੇ ਕਿਉਂ ਨਹੀਂ ਬੋਲੇ ਹੁੱਡਾ ਸਾਹਿਬ ਇਹਦਾ ਬੀ ਲਾ ਕੇ ਗਏ ਇਹਨੂੰ ਤੋੜਨ ਦੀ ਕੋਸ਼ਿਸ਼ ਨੂੰ ਇੱਕ ਅਮਲੀ ਜਾਮਾ ਪਹਿਨਾ ਕੇ ਗਏ ਤੇ ਬੀਜੇਪੀ ਦੀ ਸਰਕਾਰ ਨੇ ਆ ਕੇ ਉਹਨੂੰ ਅੰਤਿਮ ਰੂਪ ਦਿੱਤਾ ਕੱਲ ਫੋਕਤੀ ਤੇ ਅੱਜ ਸਾਰੀ ਹਰਿਆਣਾ ਗੁਰਦੁਆਰਾ ਮੈਨੇਜਮੈਂਟ ਕਮੇਟੀ ਤੇ ਬੀਜੇਪੀ ਦਾ ਸਰਕਾਰੀ ਰਾਜ ਦਿੱਲੀ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਉੱਤੇ ਕਬਜ਼ਾ ਕਿ ਇਹ ਦੇਸ਼ ਦੀਆਂ ਸਰਕਾਰਾਂ ਇਸ ਤਰੀਕੇ ਕੰਮ ਕਰਦੀਆਂ ਨੇ ਸੰਵਿਧਾਨ ਦੇ ਵਿਰੁੱਧ ਜਾ ਕੇ ਕੰਮ ਕਰਦੀਆਂ ਨੇ ਨੰਦੇੜ ਸਾਹਿਬ ਬੋਰਡ ਦੇ ਵਿੱਚ ਸਰਕਾਰੀ ਦਖਲਅੰਦਾਜ਼ੀ ਔਰ ਹੁਣ ਤਾਂ ਜਿਹੜੇ ਮinority ਕਮਿਸ਼ਨ ਦੇ ਚੇਅਰਮੈਨ ਲਾਏ ਨੇ ਲਾਲਪੁਰਾ ਸਾਹਿਬ ਦੇਖੋ ਗੱਲ ਤਾਂ ਉਹਨਾਂ ਨੇ ਕਰਨੀ ਹੈ ਘੱਟ ਗਿਣਤੀਆਂ ਦੀ ਉਹਦੀ ਗੱਲ ਨਹੀਂ ਕਰਦੇ ਉਹ ਵੀ ਸਿੱਖਾਂ ਦੀ ਜਿਹੜੀ ਧਾਰਮਿਕ ਹਸਤੀ ਆ ਉਹਦੇ ਤੇ ਸਵਾਲ ਖੜਾ ਕਰਦੇ ਨੇ ਕਦੇ ਬਾਬਾ ਨਾਨਕ ਨੂੰ ਕਹਿ ਦਿੰਦੇ ਵਿਸ਼ਨੂੰ ਦਾ ਅਵਤਾਰ ਹੈ ਮੈਂ ਤਾਂ ਆਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਕਹੂੰਗਾ ਕਿ ਇਹਨਾਂ ਨੂੰ ਬੁਲਾ ਕੇ ਇਹਨਾਂ ਤੋਂ ਪੁੱਛਿਆ ਜਾਵੇ ਕਿ ਕਿਉਂ ਔਰ ਕਿਹੜੀ ਸਾਜ਼ਿਸ਼ ਤੇ ਕੀ ਦੇ ਕਹਿਣ ਦੇ ਉੱਤੇ ਇਹ ਐਸੇ ਜਿਹੜੇ ਮੰਦ ਭਾਗੇ ਤੇ ਬੇਤੁਕੇ ਬਿਆਨ ਨੇ ਉਹ ਦਿੰਦੇ ਪਰ ਹਾਂ rahul gandhi ਸਾਹਿਬ ਅੱਜ ਤਾਂ ਸਵਾਲ ਬੜੇ ਖੜੇ ਕਰਦੇ ਨੇ ਬਾਹਰ ਜਾ ਕੇ ਪਰ ਕੀ ਸਿੱਖਾਂ ਦੀ ਆਜ਼ਾਦੀ ਦੇ ਉੱਤੇ ਸਿੱਖਾਂ ਦੇ ਉੱਤੇ ਜ਼ੁਲਮ ਕਰਨ ਦੇ ਉੱਤੇ ਕੀ ਇਸ ਕਾਂਗਰਸ ਨੇ ਕੋਈ ਕਮੀ ਛੱਡੀ ਅਕਾਲ ਤਖਤ ਸਾਹਿਬ ਢਹਿ ਢੇਰੀ ਕਰਨ ਵਾਲੀ ਜਮਾਤ ਕਾਂਗਰਸ ਸਿੱਖੀ ਸਿੱਖਾਂ ਦਾ 84 ਚ ਕਤਲੇਆਮ ਕਰਨ ਵਾਲੀ ਦਿੱਲੀ ਦੀਆਂ ਸੜਕਾਂ ਤੇ ਪਹ 50 ਪਹ 50 ਕੇ ਜਿਹੜਾ ਕਤਲੇਆਮ ਕੀਤਾ ਗਿਆ ਗਲਾਂ ਚ ਸਟੇਰ ਪਾ ਕੇ ਸਾੜਿਆ ਗਿਆ ਉਹਦੇ ਜ਼ਿੰਮੇਵਾਰ ਤਾਂ ਰਾਹੁਲ ਗਾਂਧੀ ਸਾਹਿਬ ਨੇ ਤੇ ਅੱਜ ਤੱਕ ਰਾਹੁਲ ਗਾਂਧੀ ਤੇ ਕਾਂਗਰਸ ਜਵਾਬ ਦੇਵੇ ਕਿ ਜਗਦੀਸ਼ ਟੈਟਲਰ ਤੇ ਸੱਜਣ ਕੁਮਾਰ ਤਾਂ ਅੱਜ ਵੀ ਕਾਂਗਰਸ ਦਾ ਹਿੱਸਾ ਨੇ ਰਾਹੁਲ ਗਾਂਧੀ ਸਾਹਿਬ ਤੁਸੀਂ ਬਾਹਰ ਜਾ ਕੇ ਬਿਆਨ ਤਾਂ ਦੇ ਦਿੰਨੇ ਹੋ ਪਰ ਇਹਦੇ ਬਾਰੇ ਵੀ ਆਪਣਾ ਸਪਸ਼ਟੀਕਰਨ ਦਿਓ ਕਿ ਤੁਸੀਂ ਉਸ ਪਰਿਵਾਰ ਦੇ ਵਿੱਚੋਂ ਆਉਣੇ ਹੋ ਜਿਨ੍ਹਾਂ ਨੇ ਅਕਾਲ ਤਖਤ ਸਾਹਿਬ ਢਹਿ ਟੇਰੀ ਕੀਤਾ 84 ਕਰਾਈ ਤੇ ਮੰਨੀ ਤੁਹਾਡੇ ਪਿਤਾ ਜੀ ਨੇ ਕਿ ਜਦੋਂ ਕੋਈ ਵੱਡਾ ਦਰਖਤ ਡਿੱਗਦਾ ਤਾਂ ਧਰਤੀ ਹਿੱਲਦੀ ਹੈ ਤੇ ਅੱਜ ਤੁਸੀਂ ਬਾਹਰ ਜਾ ਕੇ ਘਟ ਗਣਤੀਆਂ ਦੀ ਗੱਲ ਕਰਦੇ ਟਾਈਟਲਰ ਬਾਰੇ ਤੁਹਾਡੇ ਕੀ ਵਿਚਾਰ ਨੇ ਸਜਨ ਕੁਮਾਰ ਬਾਰੇ ਤੁਹਾਡੇ ਕੀ ਵਿਚਾਰ ਨੇ ਇਹ ਵੀ ਖੁੱਲ ਕੇ ਆ ਕੇ ਦੱਸੋ ਸੋ ਜਿਹੜੀਆਂ ਇਹ ਕੇਂਦਰ ਦੇ ਵਿੱਚ ਸਰਕਾਰਾਂ ਬੈਠੀਆਂ ਨੇ ਜਦੋਂ ਵਿਰੋਧੀ ਧਿਰ ਦੇ ਵਿੱਚ ਜਾਂਦੀ ਹੈ ਫਿਰ ਐਸੇ ਬਿਆਨ ਦਿੰਦੇ ਨੇ ਕਿ ਜੀ ਪਤਾ ਨਹੀਂ ਦੇਸ਼ ਦੇ ਵਿੱਚ ਕੀ ਹੋ ਰਿਹਾ ਦੇਸ਼ ਚ ਸਦਾ ਹੀ ਸਿੱਖਾਂ ਦੇ ਖਿਲਾਫ ਤੇ ਘਟਗਿੰਦਿਆ ਤੇ ਖਿਲਾਫ ਇਹ ਜ਼ੁਲਮ ਹੁੰਦਾ ਆਇਆ ਤੇ ਤੁਸੀਂ ਕਦੇ ਵੀ ਇਹਦੇ ਚ ਹਾ ਦਾ ਨਾਰਾ ਨਹੀਂ ਮਾਰਿਆ ਤੇ ਅੱਜ ਭਾਜਪੀ ਵੀ ਉਸੇ ਰਾਹ ਤੇ ਤੁਰੀ ਹੈ ਸੋ ਪ੍ਰਮਾਤਮਾ ਦੇ ਅੱਗੇ ਮੈਂ ਤਾਂ ਬੇਨਤੀ ਉਹ ਕਰ ਸਕਦਾ ਅਰਜੋਈ ਕਰ ਸਕਦਾ ਕਿ ਇਹਨਾਂ ਨੂੰ ਸਮੱਤ ਬਖਸ਼ਣ ਤਾਂ ਜੋ ਇਹ ਜਿਹੜੇ ਸਰਕਾਰ ਦੇ ਲੋਕ ਮਾਰੂ ਇਹ ਫੈਸਲੇ ਨੇ ਲੋਕ ਮਾਰੂ ਕੰਮ ਨੇ ਇਹਨਾਂ ਨੂੰ ਕਿਤੇ ਨਾ ਕਿਤੇ ਠੱਲ ਪਾ